ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Welcome to our YouTube channel Overland Punjabi.
ਇਸ ਚੈਨਲ ਤੇ ਅਸੀਂ ਆਪਣਾ ਓਵਰਲੈਂਡਿੰਗ ਦਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਾਂਗੇ।
ਅਸੀਂ ਚਾਹੁੰਦੇ ਹਾਂ ਤੁਸੀਂ ਵੀ ਸਾਡੇ ਨਾਲ ਕੁਦਰਤ ਦਾ ਮਜ਼ਾ ਲਓ। ਇਹ ਚੈਨਲ ਸਫ਼ਰ, ਕੈਂਪਿੰਗ ਤੇ ਐਡਵੈਂਚਰ ਲਈ ਹੈ।
ਓਵਰਲੈਂਡਿੰਗ ਦਾ ਮਤਲਬ ਹੈ ਆਪਣੀ ਗੱਡੀ ਦੇ ਵਿੱਚ ਨਵੀਆਂ-ਨਵੀਆਂ ਜਗ੍ਹਾ ਘੁੰਮਣੀਆਂ, ਰਹਿਣਾ, ਕੈਂਪਿੰਗ ਕਰਨੀ, ਨਾ ਕੋਈ ਰੈਸਟੋਰੈਂਟ, ਨਾ ਕੋਈ ਹੋਟਲ, ਆਪਣਾ ਹੀ ਬਣਾਉਣਾ ਤੇ ਆਪਣਾ ਹੀ ਖਾਣਾ।
ਇਸ ਚੈਨਲ ਤੇ ਅਸੀਂ ਪੰਜਾਬੀ ਸਟਾਈਲ 'ਚ ਓਵਰਲੈਂਡਿੰਗ ਦਾ ਐਕਸਪੀਰੀਅੰਸ ਕਰਾਂਗੇ। ਇਹ ਸਾਡੇ ਓਵਰਲੈਂਡਿੰਗ ਦੇ ਸਫ਼ਰ ਦੀ ਸ਼ੁਰੂਆਤ ਹੈ।
ਹਾਲੇ ਸਾਡਾ ਬੇਸਿਕ ਜਿਹਾ ਹੀ ਸੈਟਅਪ ਹੈ। ਹੌਲੀ-ਹੌਲੀ ਅਸੀਂ ਆਪਣਾ ਟਰੱਕ ਓਵਰਲੈਂਡਿੰਗ ਲਈ ਬਿਲਡ ਕਰਾਂਗੇ। ਟਾਇਰਸ ਤੋਂ ਲੈ ਕੇ ਟੈਂਟ ਤੱਕ ਸਾਡੀ ਪ੍ਰੋਗਰੈਸ ਦੇਖਣ ਲਈ ਸਾਡੇ ਨਾਲ ਜੁੜੋ।
ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਹਰ ਵੀਕ ਓਵਰਲੈਂਡਿੰਗ ਦੀ ਨਵੀਂ ਵੀਡੀਓ ਦੇਖਣ ਲਈ ਸਾਡਾ ਚੈਨਲ Subscribe ਕਰ ਲਿਓ, ਓਵਰਲੈਂਡ ਪੰਜਾਬੀ।